ਨਮਸਕਾਰ, ਨਮਸਕਾਰ, ਮੈਂ ਤੁਹਾਡਾ ਆਪਣਾ ਰੈਪੀ ਭਾਟੀਆ। ਅੱਜ ਜਿਵੇਂ ਤੁਹਾਨੂੰ ਇੱਕ ਮੈਂ ਕੱਲ ਵੀਡੀਓ ਪਾਈ ਸੀ ਵੀ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਇੱਕ ਵਿਸ਼ੇਸ਼ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਆ ਔਰ ਨੂਰਮਹਿਲ ਦੇ ਵਿੱਚ ਖੜੇ ਆ। ਨੂਰਮਹਿਲ ਸੰਤ ਨਿਰੰਕਾਰੀ ਭਵਨ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਇੱਕ ਵਿਸ਼ੇਸ਼ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਆ ਔਰ ਅੰਦਰ ਚੱਲਦੇ ਆ, ਕਿੰਨੇ ਕੁ ਡੋਨਰ ਇਸ ਵੇਲੇ ਚੱਲ ਰਹੇ ਆ ਵੀ ਅਹ, ਕਹਿੰਦੇ ਵੀ ਰਸ਼ ਵੀ ਕਾਫੀ ਜ਼ਿਆਦਾ ਹੋਇਆ ਪਿਆ ਆ ਔਰ ਗੱਲਬਾਤ ਕਰਦੇ ਆ ਜਿਹੜੇ ਇੱਥੇ ਮੁਖੀ ਮਹਾਤਮਾ ਆ ਔਰ ਸਿੱਖਿਅਕ ਮਹਾਤਮਾ ਨਾਲ ਗੱਲਬਾਤ ਕਰਦੇ ਆ, ਸੰਚਾਲਕ ਮਹਾਤਮਾ ਨਾਲ ਵੀ ਕਿਵੇਂ ਦਾ ਅਰੇਂਜਮੈਂਟ ਕੀਤਾ ਹੋਇਆ। ਆਓ ਚੱਲਦੇ ਹਾਂ ਅੰਦਰ। ਸੰਤ ਨਿਰੰਕਾਰੀ ਭਵਨ ਨੂਰਮਹਿਲ ਦੇ ਵਿੱਚ ਖੜੇ ਆ, ਜਿੱਥੇ ਕਿ ਸਵੇਰ ਤੋਂ ਲਗਾਤਾਰ ਜਿਹੜਾ blood donation camp ਚੱਲ ਰਿਹਾ ਆ ਔਰ ਮੈਂ ਦੇਖ ਰਿਹਾ ਸੇਵਾ ਦਲ ਦੇ ਮੈਂਬਰ ਵੀ ਇੱਥੇ ਜਿਹੜੇ ਬਲੱਡ ਡੋਨੇਟ ਕਰ ਰਹੇ ਆ। ਅਹ ਭਾਈ ਸਾਹਿਬ ਜੀ, ਕੀ ਨਾਮ ਹੈ ਤੁਹਾਡਾ?
ਰਾਹੁਲ ਹੈ ਜੀ।
ਇਹ ਕਿਵੇਂ ਦਾ ਮਹਿ- ਅਹ ਮਹਿਸੂਸ ਕਰ ਰਹੇ ਹੋ, ਬਲੱਡ ਡੋਨੇਟ ਕੀਤਾ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਮਹਾਰਾਜ, ਬਹੁਤ ਵਧੀਆ ਲੱਗ ਰਿਹਾ ਜੀ। ਕੋਈ ਕਮਜ਼ੋਰੀ ਨਹੀਂ ਹੈਗੀ, ਵਧੀਆ ਲੱਗ ਰਿਹਾ, ਮਹਿਸੂਸ ਹੋ ਰਿਹਾ।
ਕਿੰਨੀ ਕੁ ਵਾਰੀ ਅੱਜ ਤੱਕ ਜਿਹੜਾ ਤੁਸੀਂ ਬਲੱਡ ਡੋਨੇਟ ਕਰ ਚੁੱਕੇ ਹੋ?
ਪੰਦਰਾਂ ਕੁ ਵਾਰ ਦੇ ਚੁੱਕੇ ਜੀ।
Very good. ਤੇ ਕੀ ਜਿਹੜਾ ਮੈਸੇਜ ਕੀ ਹੈਗਾ, ਜਿਹੜਾ ਤੁਸੀਂ ਅੱਜ ਜਿਹੜਾ ਮੈਸੇਜ ਕੋਈ ਦੇਣਾ ਚਾਹੁੰਦੇ ਹੋ ਕਿ ਇਹ ਜਿਹੜਾ ਬਲੱਡ ਜਿਹੜਾ ਕੈਂਪ ਲੱਗਾ ਆ, ਕਿਸ ਪਰਪਸ ਤੇ ਲੱਗਾ ਹੋਇਆ?
ਜੀ, ਜੋ ਕੈਂਪ ਲੱਗ ਰਿਹਾ Manav ekta diwas ਤੇ ਲੱਗਦਾ ਜੀ। ਬਾਬਾ ਹਰਦੇਵ ਸਿੰਘ ਜੀ ਨੇ ਕਿਹਾ ਸੀ ਜਿਹੜਾ ਖੂਨ ਹੈ ਨਾ ਆਪਣੇ ਨਾਲੀਆਂ 'ਚ ਨਹੀਂ, ਨਾੜੀਆਂ 'ਚ ਵਹਿਣਾ ਚਾਹੀਦਾ ਹੈ ਜੀ।
ਰਾਹੁਲ ਜੀ, ਤੁਸੀਂ ਦੱਸਿਆ ਆ ਵੀ ਪੰਦਰਾਂ ਵਾਰੀ ਮੈਂ ਜਿਹੜਾ ਬਲੱਡ ਡੋਨੇਟ ਕਰ ਚੁੱਕਾ ਆ। ਅੱਜਕੱਲ੍ਹ ਦਾ ਯੂਥ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ਿਆਂ ਦਾ ਵੀ ਬੜਾ ਚੱਲ ਰਿਹਾ ਆ ਔਰ ਉਸ ਚੀਜ਼ਾਂ ਤੋਂ ਦੂਰ ਰਹਿ- ਰਹਿਣ ਵਾਸਤੇ ਔਰ ਇਹ ਚੀਜ਼ਾਂ ਵੱਲ ਜਿਹੜੀਆਂ ਅਟਰੈਕਟਿਵ ਕਰਦੀਆਂ ਆ, ਉਹ ਉਹਨਾਂ ਵਾਸਤੇ ਕੀ ਮੈਸੇਜ ਹੈਗਾ?
ਮੈਸੇਜ ਦੇਣਾ ਚਾਹੁੰਦੇ ਕਿ ਜੋ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈ ਅੱਜ ਕੱਲ੍ਹ ਦੀ, ਠੀਕ ਹੈ, ਉਹ ਨਸ਼ਾ ਛੱਡ ਕੇ ਆਪਣਾ ਧਾਰਮਿਕ ਚੀਜ਼ਾਂ ਵੱਲ ਜ਼ਿਆਦਾ ਜਾਣਾ ਚਾਹੀਦਾ ਵਾ, ਠੀਕ ਹੈ ਜੀ, ਤੇ ਖੂਨਦਾਨ ਕਰਨਾ ਚਾਹੀਦਾ ਕਿ ਜੋ ਕਿ ਹਰ ਇੱਕ ਜਿਨ੍ਹਾਂ ਕੋਲ ਹਿੰਮਤ ਨਹੀਂ ਹੁੰਦੀ ਖੂਨ ਲੈਣ, ਠੀਕ ਹੈ ਜੀ, ਉਹ ਖੂਨ ਦੇਣ, ਠੀਕ ਹੈ, ਕਿਸੇ ਦੀ ਆਪਾਂ ਜਾਨ ਬਚਾ ਸਕੀਏ ਮਹਾਰਾਜ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦਿੱਤਾ। ਉਹਦਾ ਠੀਕ ਹੈ ਨਾ, ਰਿਲੈਕਸ ਹੈ ਭਾਜੀ?
ਹਾਂਜੀ ਹਾਂਜੀ ਹਾਂਜੀ।
ਚਲੋ, ਇਹ ਸੀ ਰਾਹੁਲ ਜੀ ਜਿਹੜੇ ਦੱਸ ਰਹੇ ਆ ਵੀ ਅਸੀਂ ਜਿਹੜਾ ਮੈਂ ਘੱਟੋ ਘੱਟ ਪੰਦਰਾਂ ਵਾਰੀ ਜਿਹੜਾ ਬਲੱਡ ਡੋਨੇਟ ਕਰ ਚੁੱਕਾ ਆ ਔਰ ਅਸੀਂ ਹੋਰ ਵੀ ਜਿਹੜੇ ਇੱਥੇ ਡੋਨਰ ਆਏ ਆ, ਉਸ ਨਾਲ ਗੱਲਬਾਤ ਕਰਦੇ ਆ। ਤੁਸੀਂ ਦੇਖਦੇ ਰਹੋ R B India T V News, cameraman Vicky ਦੇ ਨਾਲ। Thank you. Sant Nirankari Bhawan Nurmahal ਦੇ ਵਿੱਚ ਖੜੇ ਆ, ਜਿਹੜਾ ਬਲੱਡ ਬਲੱਡ ਕੈਂਪ ਚੱਲ ਰਿਹਾ ਆ ਔਰ ਇੱਥੇ ਵਿੱਚ ਸਾਡੇ ਸੋਮਨਾਥ ਜੀ ਬਹੁਤ ਹੀ ਪਿਆਰੇ ਸੰਤ ਆ ਇੱਥੇ ਦੇ। ਔਰ ਭਾਜੀ, ਕਿਵੇਂ ਦਾ ਅੱਜ ਚੱਲ ਰਿਹਾ ਕੈਂਪ?
ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ। ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦਾ ਜੇ ਕਥਨ ਸੀਗਾ ਕਿ ਖੂਨ ਜਿਹੜਾ ਉਹ ਨਾੜੀਆਂ 'ਚ ਵਹਿਣਾ ਚਾਹੀਦਾ, ਨਾਲੀਆਂ 'ਚ ਨਹੀਂ ਵਹਿਣਾ ਚਾਹੀਦਾ, ਤੇ ਉਸੇ ਫਿਲਾਸਫੀ ਨੂੰ, ਉਸੇ ਆਈਡੀਓਲੋਜੀ ਨੂੰ ਫੋਲੋ ਕਰਦੇ ਹੋਏ ਸਾਰੇ ਸੰਤ ਜਿਹੜੇ ਇਹ ਖੂਨਦਾਨ ਕਰ ਰਹੇ ਆ ਔਰ ਆਪ ਜੀ ਨੂੰ ਔਰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਖੂਨਦਾਨ ਕੈਂਪ ਪਹੁੰਚਣ ਲਈ। ਧੰਨਵਾਦ ਜੀ।
ਤੇ ਕਿੰਨੇ ਕੁ ਡੋਨਰ ਇਸ ਵੇਲੇ ਜਿਹੜਾ ਬਲੱਡ ਡੋਨੇਟ ਕਰ ਚੁੱਕੇ ਆ?
ਪੰਜਾਹ ਪਲੱਸ ਹੋ ਚੁੱਕੇ ਆ ਜੀ ਤੇ ਸੰਭਾਵਨਾ ਹੈ ਕਿ ਡੇਢ ਸੌ ਦੇ ਲਾਗੇ ਛਾਗੇ ਇੱਥੇ ਜਾਊਗਾ ਜੀ ਸਾਰਾ ਕੁਝ।
ਤੇ ਅਰੇਂਜਮੈਂਟ ਵਧੀਆ ਚੱਲ ਰਿਹਾ ਤੁਹਾਡੇ, ਮੈਂ ਦੇਖ ਰਿਹਾ ਗਾ ਲੰਗਰ ਦਾ ਵੀ ਤੁਸੀਂ ਅਰੇਂਜਮੈਂਟ ਕੀਤਾ ਆ, ਜਿਹੜਾ ਕੋਈ ਬਲੱਡ ਡੋਨੇਟ ਕਰ ਰਿਹਾ ਆ ਉਹਦੇ ਲਈ ਜੂਸ ਵਗੈਰਾ ਵੀ ਉਹਦੇ ਨਾਲ ਫਰੂਟ ਵਗੈਰਾ ਵੀ ਨਾਲ ਨਾਲ ਦੇ ਰਹੇ ਹੋ।
ਹਾਂਜੀ, ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਲਈ ਔਰ ਡੋਨਰ ਲਈ ਨਾਸ਼ਤਾ ਹੈਗਾ। ਉਸ ਤੋਂ ਬਾਅਦ ਜਿਹੜੇ ਡੋਨਰ ਹੈਗੇ ਉਹਨਾਂ ਲਈ ਫਰੂਟ ਪਲੱਸ ਮਿਲਕ, ਇਸ ਜੋ ਵੀ ਲਿਕੁਇਡ ਦੀ ਸੰਭਾਵਨਾ ਹੈਗੀ, ਉਹ ਸਾਰਾ ਅਰੇਂਜਮੈਂਟ ਕੀਤਾ ਗਿਆ ਜੀ।
ਇੱਕ ਸੋਮਨਾ ਜੀ, ਮੈਂ ਇੱਥੇ ਇੱਕ ਗੱਲ ਪੁੱਛਣੀ ਚਾਹੁੰਦਾ, ਤੁਸੀਂ ਇੱਕ ਸੋਸ਼ਲ ਦੇ ਵਿੱਚ ਜਿੱਦਾਂ ਪ- ਪੰਜਾਬ ਪੁਲਿਸ ਦੇ ਵਿੱਚ ਵੀ ਤੁਸੀਂ ਜੌਬ ਕਰਦੇ ਹੋ ਔਰ ਅੱਜ ਕੱਲ੍ਹ ਦੇ ਯੂਥ ਦਾ ਜਿਹੜੇ ਹਾਲਾਤ ਤੁਹਾਨੂੰ ਪਤਾ ਹੈ ਕਿੱਦਾਂ ਦੇ ਹੋਏ ਪਏ ਆ, ਔਰ ਪੰਜਾਬ ਸਰਕਾਰ ਵੱਲੋਂ ਇੱਕ ਮੈਸੇਜ ਵੀ ਦਿੱਤਾ ਜਾ ਰਿਹਾ ਆ ਯੁੱਧ ਨਸ਼ਿਆਂ ਵਿਰੁੱਧ, ਉੱਤੇ ਬਹੁਤ ਜ਼ਿਆਦਾ ਜਿਹੜਾ ਫੇਸ ਕੀਤਾ ਜਾ ਰਿਹਾ, ਜਿਹੜੇ ਬਲ- ਨਸ਼ਾ ਕਰ ਰਹੇ ਆ ਉਹਨਾਂ ਨੂੰ ਰੋਕਣ ਵਾਸਤੇ ਜਾਂ ਉਹਨਾਂ ਨੂੰ ਜਿਹੜੇ ਅਹ ਵੇਚਦੇ ਆ। ਔਰ ਅੱਜ ਕੱਲ੍ਹ ਦੇ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸੰਤ ਨਿਰੰਕਾਰੀ ਭਵਨ ਦੇ ਜ਼ਰੀਏ?
ਜੋ ਸੰਤ ਨਿਰੰਕਾਰੀ ਮਿਸ਼ਨ ਆ, ਸ਼ੁਰੂ ਤੋਂ ਜਿਹੜਾ ਹੈ ਨਸ਼ਿਆਂ ਦੇ ਖਿਲਾਫ ਰਿਹਾ, ਬਲਕਿ ਯੂਥ ਨੂੰ ਜਿਹੜਾ ਉਹ ਇਸੇ ਜਿਹੇ ਇਸ ਜੋ ਜੋ ਸਮਾਜਿਕ ਕੰਮ ਆ, ਇਹਨਾਂ ਵੱਲ ਜੋੜ ਰਿਹਾ ਆ। ਖੂਨਦਾਨ ਕੈਂਪ ਲਾ ਕੇ ਜਾਂ ਹੋਰ ਵੀ ਟਰੀ ਪਲਾਂਟੇਸ਼ਨ ਹੈਗਾ ਆ, ਜੋ ਵੀ ਇਹੋ ਜਿਹੀਆਂ ਸਮਾਜਿਕ ਗਤੀਵਿਧੀਆਂ, ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਦੇ ਕੇ ਯੂਥ ਨੂੰ ਜੋ ਅਵੇਅਰ ਕਰ ਰਿਹਾ, ਉਹ ਨਾਲ ਨਾਲ ਜਿਹੜਾ ਅਧਿਆਤਮਿਕ ਨਾਲ ਜੋੜ ਕੇ ਜੋ ਨਸ਼ਿਆਂ ਦੇ ਵਿਰੁੱਧ ਸੰਤ ਸੰਤ ਨਿਰੰਕਾਰੀ ਮੰਡਲ ਨੇ ਸ਼ੁਰੂ ਤੋਂ ਹੀ ਇਸ ਦੇ ਖਿਲਾਫ ਆ ਔਰ ਨਸ਼ਾ ਨਹੀਂ ਕਰਨਾ ਚਾਹੀਦਾ ਬਿਲਕੁਲ, ਇਹੋ ਜਿਹਾ ਮੈਸੇਜ ਸਤਿਗੁਰੂ ਮਾਤਾ ਜੀ ਦਾ ਹੈਗਾ ਜੀ।
ਅਹ ਸਾਡੇ ਵਿੱਚ ਤੇ ਸਪੈਸ਼ਲੀ ਜਲੰਧਰ ਤੋਂ ਟੀਮ ਲੈ ਕੇ ਸੁਖਵਿੰਦਰ ਭਾਜੀ ਆਏ ਆ, ਬਲੱਡ ਡੋਨੇਟ ਜਿਹੜਾ ਲੋਕ ਅਹ ਕਰ ਰਹੇ ਜਿੰਨੇ ਵੀ ਲੋਕ ਇੱਥੇ, ਔਰ ਮੈਂ ਦੇਖ ਰਿਹਾ ਵਾਂ ਕਿਵੇਂ ਦਾ ਅਰੇਂਜਮੈਂਟ ਹੈ ਇਹਨਾਂ ਦਾ ਭਵਨ?
ਸਪੈਸ਼ਲੀ ਸੰਤ ਨਿਰੰਕਾਰੀ ਮੰਡਲ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਜਿਹਦੇ ਆ ਇਕੱਲੇ ਪੰਜਾਬ 'ਚ ਜਾਂ ਇੰਡੀਆ 'ਚ ਨਹੀਂ, ਇਹ ਪੂਰੇ ਵਰਲਡ ਦੇ ਵਿੱਚ ਹੀ ਅੱਜ ਚੌਵੀ ਅਪ੍ਰੈਲ ਨੂੰ ਸਮਰਪਿਤ ਸਾਰੇ ਸੇਵਾਦਾਰ ਭੈਣਾਂ ਵੱਲੋਂ blood donation camp ਵਿੱਚ ਯੋਗਦਾਨ ਦਿੱਤਾ ਜਾਂਦਾ ਹੈ।
ਤੇ ਰ- ਇਹ ਜੇ ਕਿਵੇਂ ਕਿਵੇਂ ਦਾ ਅਰੇਂਜਮੈਂਟ ਚੱਲ ਰਿਹਾ ਹੈ ਤੇ ਕਿੰਨੇ ਕੁ ਹੁਣ ਤੱਕ ਡੋਨਰ ਹੋ ਚੁੱਕੇ ਆ ਔਰ ਭਵਨ ਵੱਲੋਂ ਵੀ ਕੀ ਕੀ ਅਰੇਂਜਮੈਂਟ ਕੀਤੇ ਗਏ ਆ?
ਭਵਨ ਵੱਲੋਂ ਐਕਸਪੈਕਟਡ ਇੱਕ ਸੌ ਪੰਜਾਹ ਦੇ ਕਰੀਬ ਅੱਜ ਕਲੈਕਸ਼ਨ ਹੋਣ ਦਾ ਚਾਂਸ ਹੈ। ਵੈਸੇ ਵੀ ਇਹਨਾਂ ਸਾਲ ਦੇ ਵਿੱਚ ਦੋ ਤਿੰਨ ਕੈਂਪ ਤਾਂ ਨੂਰਮਹਿਲ ਵੱਲੋਂ ਅਸੀਂ ਬਾਈ ਰਿਕੁਐਸਟ ਵੀ ਕਈ ਵਾਰੀ ਇਹਨਾਂ ਨੂੰ ਬੇਨਤੀ ਕਰ ਦਿੰਦੇ ਆ ਕਿ ਸਾਡੀ ਜਿਸ ਤਰ੍ਹਾਂ ਸਾਡੇ ਕੋਲ ਥੈਲੇਸੀਮੀਆ ਦੇ ਪੇਸ਼ੈਂਟ ਹੈ, ਐਚ I ਵੀ ਦੇ ਪੇਸ਼ੈਂਟ ਹੈ, ਡਾਇਲਿਸਿਸ ਦੇ ਪੇਸ਼ੈਂਟ ਹੈਗੇ ਆ, ਡਿਲੀਵਰੀ ਕੇਸਸ ਹੈ, ਐਕਸੀਡੈਂਟ ਕੇਸਸ ਹੈ, ਜਿੱਦਾਂ ਦੇ ਹੁਣ ਦੇ ਸਮੇਂ ਮੁਤਾਬਕ ਜਿਸ ਤਰ੍ਹਾਂ ਦੌੜ ਭੱਜ ਵਿੱਚ ਸਾਡੇ ਨਸ਼ੇ ਕਰਕੇ ਜਾਂ ਐਕਸੀਡੈਂਟ ਕਰਕੇ ਸਾਡੇ ਕਿਸੇ ਤਰ੍ਹਾਂ ਦੀ ਆਪਰੇਸ਼ਨ ਕਰਕੇ ਜਿਹੜੀ ਬਲੱਡ ਦੀ ਘਾਟ ਰਹਿੰਦੀ ਹੈ, ਉਹ ਘਾਟ ਨੂੰ ਪੂਰਾ ਕਰਨ ਲਈ ਸਾਨੂੰ ਜਿਹੜਾ ਨਿਰੰਕਾਰੀ ਮਿਸ਼ਨ ਆ, ਉਹ ਸਭ ਤੋਂ ਵੱਧ ਯੋਗਦਾਨ ਦਿੰਦਾ ਹੈ।
ਇਹ ਸੁਖਵਿੰਦਰ ਭਾਜੀ, ਅਕਸਰ ਕਈ ਵਾਰੀ ਦੇਖਦੇ ਆ ਸ- ਇਹ ਜਦੋਂ ਕਿਸੇ ਨੂੰ ਬਲੱਡ ਦੀ ਜ਼ਰੂਰਤ ਹੁੰਦੀ ਆ, ਜਦੋਂ ਇਹੀ ਡੋਨਰ ਜਿਹੜੇ ਹੁੰਦੇ ਇਹਨਾਂ ਨੂੰ ਵੀ ਕਈ ਵਾਰੀ ਬਲੱਡ ਦੀ ਜ਼ਰੂਰਤ ਪੈ ਜਾਂਦੀ ਆ, ਉਹ ਕਿਵੇਂ ਤੁਹਾਡੇ ਨਾਲ ਰਸਤਾ ਬਣਾਉਣਗੇ?
ਸਾਡੇ ਨਾਲ ਮਤਲਬ ਸਾਡੇ ਕੋਲ ਕਰੀਬ ਕਰੀਬ ਸੌ ਪੰਜਾਹ ਦੇ ਕਰੀਬ ਤੋਂ ਉੱਪਰ ਹੀ ਸਾਡੇ ਕੋਲ ਬਲੱਡ ਸਟੋਰੇਜ ਆਲਮੋਸਟ ਰਹਿੰਦਾ ਹੀ ਰਹਿੰਦਾ। ਉਹ ਕਿਸੇ ਵੀ ਵੇਲੇ ਆ ਕੇ ਸਾਡੇ ਕੋਲ ਉਹ ਬਲੱਡ ਕਲੈਕਟ ਕਰ ਸਕਦਾ without any replacement, without any charges। ਜਿਹੜਾ ਹਸਪੀਟਲ, ਸਰਕਾਰੀ ਗਵਰਨਮੈਂਟ ਹਸਪੀਟਲ ਕੋਈ ਵੀ ਐਡਮਿਟ ਹੈ, ਉਹ ਵਿਦਆਊਟ ਚਾਰਜੇਸ, ਵਿਦਆਊਟ ਰਿਪਲੇਸਮੈਂਟ ਸਾਡੇ ਕੋਲ ਕਲੈਕਟ ਕਰ ਸਕਦਾ।
ਤੇ ਜਿਵੇਂ ਕਈ ਕਹਿੰਦੇ ਨੇ ਵੀ ਅਸੀਂ ਬਲੱਡ ਡੋਨੇਟ ਕੀਤਾ, ਸਰਟੀਫਿਕੇਟ ਚੱਕ ਲਿਆਂਦੇ ਆ, ਵੀ ਸਾਨੂੰ ਮੁੜ ਕੇ ਬਲੱਡ ਨਹੀਂ ਦਿੱਤਾ ਜਾਂਦਾ, ਇਹ ਚੀਜ਼ਾਂ ਕਿਉਂ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ?
ਉਹ ਉਹਦਾ ਕਾਰਨ ਹੁੰਦਾ ਵੀ ਜਿਸ ਤਰ੍ਹਾਂ ਹੁਣ ਸਮੇਂ ਦੇ ਹਿਸਾਬ ਨਾਲ ਸਾਡੇ ਕੋਲ ਜ਼ਰੂਰਤ ਜ਼ਿਆਦਾ ਵੱਧ ਗਈ ਹੈ ਬਲੱਡ ਦੀ, ਐਕਸੀਡੈਂਟ ਕਰਕੇ ਜਾਂ ਮਤਲਬ ਕੈਂਸਰ ਦੇ ਪੇਸ਼ੈਂਟ ਹੈ, ਐਚ I ਵੀ ਦੇ ਪੇਸ਼ੈਂਟ ਹੈ, ਜਿਨ੍ਹਾਂ ਦੇ ਗੁਰਦੇ ਵੀ ਖਰਾਬ ਨੇ, ਉਹਨਾਂ ਨੂੰ ਥੈਲੇਸੀਮੀਆ ਦੇ ਪੇਸ਼ੈਂਟ ਆ, ਉਹਨਾਂ ਨੂੰ ਹਫਤੇ ਵਿੱਚ ਦੋ ਦੋ ਵਾਰੀ ਵੀ ਕਈ ਵਾਰੀ ਬਲੱਡ ਦੀ ਲੋੜ ਪੈਂਦੀ ਹੈ। ਸਾਡੀ ਪਰ ਡੇ ਦੀ ਜਿਹੜੀ ਕੰਜਪਸ਼ਨ ਹੈਗੀ ਹੈ ਜਲੰਧਰ ਸਿਵਲ ਹਸਪੀਟਲ ਦੀ, ਉਹ ਘੱਟੋ ਘੱਟ ਚਾਲੀ ਤੋਂ ਪੰਤਾਲੀ ਦੇ ਕਰੀਬ ਪਰ ਡੇ ਦੀ ਹੈਗੀ ਹੈ, ਤੇ ਉਹਦੇ ਕਰਕੇ ਕਈ ਵਾਰੀ ਥੋੜਾ ਬਹੁਤਾ ਸਾਨੂੰ ਇੰਬੈਲੈਂਸ ਹੁੰਦਾ, ਅਦਰਵਾਈਜ਼ ਸਾਡੇ ਕੋਲ ਬੈਲੈਂਸ ਜਿਹੜਾ ਚੌਵੀ ਘੰਟੇ ਅਵੇਲੇਬਲ ਹੀ ਰਹਿੰਦਾ।
ਮੈਂ ਇਸ ਚੀਜ਼ ਨੂੰ ਸਮਝਦਾ ਹਾਂ, ਮੈਨੂੰ ਪਤਾ ਤੁਹਾਨੂੰ ਇਹ ਕਾਫੀ ਜਿੱਦਾਂ ਨਾਲ ਨਾਲ ਨਕੋਦਰ ਹੋ ਗਿਆ, ਹੋਰ ਵੀ ਕਾਫੀ ਜਿਹੜੇ ਛੋਟੇ ਛੋਟੇ ਜਿਹੜੇ ਕਸਬੇ ਹੈਗੇ ਆ, ਉਹਨਾਂ ਨੂੰ ਫੇਸ ਕਰਨਾ ਪੈਂਦਾ, ਨਾਲ ਨਾਲ ਉਹਨਾਂ ਨੂੰ ਤੁਹਾਨੂੰ ਇੱਕ ਟਾਈ ਅਪ ਰੱਖਣਾ ਪੈਂਦਾ ਆ। ਔਰ ਇਹ ਸੋਮਨਾਥ ਜੀ, ਇੱਥੇ ਇੱਕ ਮੈਂ ਇੱਕ ਹੋਰ ਆ ਰਿਹਾ, ਇਹ ਇੱਕ ਵਰਲਡ ਵਾਈਡ ਬਲੱਡ ਕੈਂਪ ਹੈ ਕਿ ਤੁਹਾਡੀ ਬ੍ਰਾਂਚ ਵੱਲੋਂ ਕੈਂਪ ਹੈਗਾ ਹੈ?
ਨਹੀਂ, ਵਰਲਡ ਵਾਈਡ ਆ ਜੀ। ਸੰਸਾਰ ਵਿੱਚ ਜਿੱਥੇ ਵੀ ਸਾ- ਨਿਰੰਕਾਰੀ ਜਿਹੜੇ ਸ਼ਰਧਾਲੂ ਵਸਦੇ ਆ, ਉਹ ਚੌਵੀ ਅਪ੍ਰੈਲ ਨੂੰ ਬਾਬਾ ਗੁਰਬਚਨ ਸਿੰਘ ਜੀ ਦੇ ਸ਼ਹੀਦੀ ਦਿਨ ਤੇ ਬਲੱਡ ਡੋਨੇਟ ਕਰਦੇ। ਇਹ ਤੋਂ ਇਲਾਵਾ ਹੋਰ ਵੀ ਅਹ, ਜਿੱਦਾਂ ਪਿੱਛੇ ਕੋਵਿਡ ਸੀਗਾ, ਉਦੋਂ ਵੀ ਸਾਰੇ ਸੰਤਾਂ ਨੇ ਖੂਨਦਾਨ ਕੀਤਾ ਔਰ ਸਪੈਸ਼ਲੀ ਵੀ ਜਦੋਂ ਕਿਤੇ ਰਿਕੁਆਇਰਮੈਂਟ ਇਹੋ ਜਿਹੀ ਆਉਂਦੀ ਆ ਤਾਂ ਸੰਤ ਨਿਰੰਕਾਰੀ ਮੰਡਲ ਜਿਹੜਾ ਹਮੇਸ਼ਾ ਉਹ ਇਸ ਕੰਮ ਨੂੰ ਤਤਪਰ ਰਹਿੰਦਾ ਖੂਨਦਾਨ ਕਰਨ ਨੂੰ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਤੇ ਜੀ।
ਵੀ ਜਦੋਂ ਕਿਤੇ ਨਿਰੰਕਾਰੀ ਮਿਸ਼ਨ ਵੱਲੋਂ ਕੈਂਪ ਹੁੰਦਾ ਤੇ ਸਾਡੇ ਜਿਹੜੇ EMPLOYEES ਨੇ, ਉਹ ਸਪੈਸ਼ਲੀ ਡਿਊਟੀ ਨਾ ਹੋਣ ਦੇ ਬਾਵਜੂਦ ਵੀ ਸਾਨੂੰ ਇਹ ਅਪਰੋਚ ਕਰਦੇ ਵੀ ਅਸੀਂ ਨਿਰੰਕਾਰੀ ਭਵਨ ਦੇ ਬਲੱਡ ਬੈਂਕ ਤੇ ਜ਼ਰੂਰ ਜਾਣਾ, ਵੀ ਜਿੱਥੋਂ ਇੱਥੇ ਜੋ ਪਿਆਰ ਆ, ਸਤਿਕਾਰ ਆ, ਜਿੰਨੀ ਸਾਡੀ ਦੇਖ ਰੇਖ ਕੀਤੀ ਜਾਂਦੀ ਆ, ਉਹ ਇਸ ਤੋਂ ਵਧੀਆ ਕਿਤੇ ਹੋਰ ਨਹੀਂ ਕੀਤੀ ਜਾਂਦੀ। ਅਸੀਂ ਡਿਊਟੀ ਦੇ ਨਾ ਹੋਣ ਦੇ ਬਾਵਜੂਦ ਵੀ ਅਸੀਂ blood donation camp ਵਿੱਚ ਅਸੀਂ ਹਿੱਸਾ ਲੈਣ ਵਾਸਤੇ ਅਪਰੋਚ ਕਰਦੇ ਆ।
ਇਹ ਇੱਕ ਪਲੱਸ ਪੁਆਇੰਟ ਹੈ ਭਾਜੀ, ਮੈਂ ਕਿ ਨਿਰੰਕਾਰੀ ਮਿਸ਼ਨ ਵੱਲੋਂ ਦੇਖ ਰਿਹਾ ਵੀ ਇੱਕ ਮੈਸੇਜ, ਚੰਗਾ ਮੈਸੇਜ ਜਿਹੜਾ ਲੋਕਾਂ ਤੱਕ ਜਾਂਦਾ ਹੈ ਨਾ। ਔਰ ਇਹ ਸੀ ਸੁਖਵਿੰਦਰ ਜੀ ਔਰ ਸੋਮਨਾਥ ਜੀ, ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ। ਔਰ ਤੁਸੀਂ ਦੇਖਦੇ ਰਹੋ ਆਰਬੀ ਟੀਵੀ ਨਿਊਜ਼। ਇਹ ਮੈਸੇਜ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹ ਮੈ- ਇਹ ਸੰਤ ਨਿਰੰਕਾਰੀ ਮਿਸ਼ਨ ਦਾ ਜਿਹੜਾ ਸੰਦੇਸ਼ ਆ ਵੀ ਖੂਨ ਨਾਲੀਆਂ 'ਚ ਨਹੀਂ, ਨਿਆੜੀਆਂ 'ਚ ਵਹਿਣਾ ਚਾਹੀਦਾ ਆ। ਔਰ ਤੁਸੀਂ ਦੇਖਦੇ ਰਹੋ RB TV news, cameraman Vicky ਦੇ ਨਾਲ। Thank you. Blood donation camp ਲੱਗਾ ਹੋਇਆ ਹੈ ਔਰ ਇੱਥੇ ਲੋਕ ਕਾਫੀ ਜਿਹੜੇ ਬਲੱਡ ਡੋਨੇਟ ਆ ਰਹੇ ਆ। ਉੱਥੇ ਪੰਜਾਬ ਪੁਲਿਸ ਦੇ ਜਵਾਨ ਵੀ ਕੁਲਦੀਪ ਜੀ ਇੱਥੇ ਪਹੁੰਚੇ ਆ, ਬਲੱਡ ਡੋਨੇਟ ਕਰ ਰਹੇ ਆ। ਅਹ ਭਾਜੀ, ਕੀ ਹਾਲ ਚਾਲ ਆ?
ਹਾਂਜੀ, ਠੀਕ ਆ ਜੀ, ਵਧੀਆ।
ਤੇ ਤੁਹਾਡਾ ਜਿਹੜਾ ਪੰਜਾਬ ਸਰਕਾਰ ਦਾ ਇੱਕ ਮੈਸੇਜ ਵੀ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਤੇ ਪਹਿਲਾਂ ਤਾਂ ਉਸ ਚੀਜ਼ ਤੇ ਆਈਏ ਵੀ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਸੇਜ ਦਿੱਤਾ ਹੋਇਆ ਵਾ ਵੀ ਜਿਹੜਾ ਇਸ ਚੀਜ਼ ਨੂੰ ਰੋਕਣ ਵਾਸਤੇ, ਯੂਥ ਨੂੰ ਕੀ ਮੈਸੇਜ ਹੈਗਾ ਤੁਹਾਡੇ ਵੱਲੋਂ ਪਹਿਲਾਂ ਤਾਂ?
ਯੂਥ ਨੂੰ ਮੈਸੇਜ ਹੈ ਕਿ ਨਸ਼ੇ ਤੋਂ ਦੂਰ ਹੋਵੋ, ਗੇਮਾਂ ਵੱਲ ਨੂੰ ਜਾਓ, ਵਧੀਆ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ ਵਧੀਆ।
ਜੀ।
ਤੇ ਖੂਨ ਦਾ ਹੀ ਮੈਸੇਜ ਦੇ ਰਹੇ ਹਾਂ ਜੀ, ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਗਣਾ ਚਾਹੀਦਾ ਹੈ। ਤੇ ਉਸੇ ਮੈਸੇਜ ਦੇ ਅਕੋਰਡਿੰਗ ਅਸੀਂ ਇੱਥੇ ਪਹੁੰਚੇ ਹਾਂ ਤੇ ਅਸੀਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜੀਓ। Thank you ਜੀ।
ਇਹ ਕੁਲਦੀਪ ਭਾਜੀ, ਕਿੰਨੀ ਵਾਰੀ ਜਿਹੜਾ ਤੁਸੀਂ ਹੁਣ ਤੱਕ ਜਿਹੜਾ ਬਲੱਡ ਡੋਨੇਟ ਕਰ ਚੁੱਕੇ ਹੋ?
ਮੈਂ ਪੰਦਰਾਂ ਵਾਰ ਕਰ ਚੁੱਕਾ ਜੀ ਨਿਰੰਕਾਰੀ ਮਿਸ਼ਨ ਦੇ, ਜਦੋਂ ਆਪਣੇ ਬਲੱਡ ਕੈਂਪ ਲੱਗਦੇ ਆ ਚੌ- ਆਪਣੇ ਅਪ੍ਰੈਲ ਦੇ ਮਹੀਨੇ, ਪੰਦਰਾਂ ਕੁ ਵਾਰ ਜੀ ਕਰ ਚੁੱਕਾ।
ਜੀ।
ਹਾਂਜੀ ਹਾਂਜੀ ਜੀ।
ਵੈਰੀ ਗੁੱਡ। ਔਰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਭਾਜੀ ਬਲੱਡ ਡੋਨੇਟ
ਕੋਈ ਪ੍ਰੋਬਲਮ ਨਹੀਂ ਆਉਂਦੀ, ਖੂਨ ਵਧੀਆ ਜੀ, ਨਵਾਂ ਬਣਦਾ ਵਧੀਆ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਜੀ।
ਹਾਂਜੀ।
ਮੈਂ ਦੇਖ ਰਿਹਾ ਸਮਾਈਲ ਵੀ ਪੂਰੀ ਆ, ਫੇਸ ਤੇ ਪੂਰਾ ਨੂਰ ਚੜਿਆ ਹੋਇਆ। ਬਲੱਡ ਇੱਕ ਹੁੰਦਾ ਆ ਵੀ ਇੱਕ ਬੰਦਾ ਡਰ ਕੇ ਬਲੱਡ ਡੋਨੇਟ ਕਰਦਾ, ਇਹ ਕਿਵੇਂ ਸਮਾਈਲ ਪੂਰੀ ਆ, ਖੁਸ਼ ਹੋ ਕੇ ਜਿਹੜਾ ਬਲੱਡ ਡੋਨੇਟ ਕਰ ਰਹੇ ਆ।
ਹਾਂਜੀ ਮਾਰੇ ਬਹੁਤ ਵਧੀਆ ਲੱਗ ਰਿਹਾ ਜੀ, ਸਾਨੂੰ ਇੱਥੇ ਇਹਨਾਂ ਨੇ ਬੁਲਾਇਆ, ਵਧੀਆ ਲੱਗ ਰਿਹਾ। ਤੇ ਸਾਡੇ ਹੋਰ ਵੀ ਪੰਜਾਬ ਪੁਲਿਸ ਦੇ ਮੈਂਬਰ ਆਏ ਹੋਏ ਤੇ ਨਾਲ ਸਾਡੇ ਭਾਈ ਹੋਣੀ ਪਹੁੰਚੇ ਫਿਲੌਰ ਤੋਂ ਜੀ। ਤੇ ਅਸੀਂ ਵੀ ਡੀਐਸਪੀ ਸਾਹਿਬ ਫਿਲੌਰ ਨਾਲ ਡਿਊਟੀ ਇੱਥੇ ਕਰਦੇ ਹਾਂ ਤੇ ਅੱਜ ਸਾਨੂੰ ਉਹਨਾਂ ਨੇ ਬੁਲਾਇਆ ਸੀ ਤੇ ਇੱਥੇ ਪਹੁੰਚਿਆ ਸੀ, ਆਪਣੇ ਆਪ ਨੂੰ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ।
ਇਹ ਭਾਈ, ਡਿਊਟੀ ਕਿੱਥੇ ਹੈਗੀ ਹੈ?
ਡਿਊਟੀ ਸਾਡੀ ਡੀਐਸਪੀ ਆਫਿਸ ਫਿਲੌਰ ਵਿੱਚ ਹੈ ਜੀ। ਜੀ।
ਤੇ ਕੀ ਮੈਸੇਜ ਹੈਗਾ ਯੂਥ ਨੂੰ, ਕੀ ਮੈਸੇਜ ਹੈਗਾ?
ਯੂਥ ਨੂੰ ਮੈਸੇਜ ਇਹ ਆ ਕਿ ਨਸ਼ਾ ਤੋਂ ਦੂਰ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ, ਗੇਮਾਂ ਵੱਲ ਆਪਣੇ ਆਪ ਨੂੰ ਵਧਾਓ ਤੇ ਜ਼ਿੰਦਗੀ ਨੂੰ ਵਧੀਆ ਸਫਲ ਕਰੋ ਜੀ। ਹਾਂਜੀ।
ਬਹੁਤ ਬਹੁਤ ਸ਼ੁ- ਸ਼ੁਕਰੀਆ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ। ਔਰ ਇਹ ਸੀ ਕੁਲਦੀਪ ਜੀ ਜਿਹੜਾ ਬਲੱਡ ਡੋਨੇਟ ਕਰ ਰਹੇ ਆ ਔਰ ਤੁਸੀਂ ਦੇਖ ਸਕਦੇ ਆ ਇਹ ਇੱਕ ਮੈਸੇਜ ਜਿਹੜਾ ਨਿਰੰਕਾਰੀ ਮਿਸ਼ਨ ਦਾ, ਖੂਨ ਨਾਲੀਆਂ 'ਚ ਨਹੀਂ, ਨਾਲੀ 'ਚ ਪਾਉਣਾ ਚਾਹੀਦਾ ਆ। ਸਾਰਿਆਂ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਹੋਰ ਵੀ ਇਸ ਚੀਜ਼ ਨੂੰ ਮੋਟੀਵੇਟ ਹੋ ਸਕਣ ਇਸ ਮੈਸੇਜ ਨੂੰ ਦੇਖ ਕੇ। ਤੁਸੀਂ ਦੇਖਦੇ ਰਹੋ R B India T V News. Thank you. ਕਰਦੇ ਨਹੀਂ ਮੈਂ ਇੱਦਾਂ ਹੀ ਸ਼ੁਰੂ ਕਰ ਦਿੰਦਾ। ਜ਼ਰੂਰੀ ਨਹੀਂ ਕਿ ਬਲੱਡ ਜਿਹੜਾ ਆ ਉਹ ਜੈਂਟਸ ਹੀ ਡੋਨੇਟ ਕਰਦੇ ਆ ਤੇ ਦੇਖ ਸਕਦੇ ਆ ਇੱਥੇ ਭੈਣ ਜੀ ਬੈਠੇ ਆ, ਉਹ ਬਲੱਡ ਡੋਨੇਟ ਕਰ ਰਹੇ ਆ। ਅਹ ਭੈਣ ਜੀ, ਕਿਵੇਂ ਹੋ?
ਠੀਕ ਹੈ ਜੀ।
ਬਲੱਡ ਡੋਨੇਟ ਕਰ ਰਹੇ ਹੋ, ਕਿਵੇਂ ਆ? ਇਹ ਫੀ- ਵਧੀਆ ਫੀਲ ਕਰ ਰਹੇ ਹੋ?
ਹਾਂਜੀ ਹਾਂਜੀ।
ਕਿੰਨੀ ਵਾਰੀ ਤਾਂ ਹੁਣ ਤੱਕ ਜਿਹੜਾ ਬਲੱਡ ਡੋਨੇਟ ਕਰ ਚੁੱਕੇ ਹੋ?
Second time.
Second time.
ਹਾਂਜੀ।
ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਨਹੀਂ ਨਹੀਂ।
ਔਰ ਮੈਂ ਇੱਕ ਦੇਖ ਸਕਦਾ ਆ ਵੀ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਇਹ ਇਹ ਚੰਗੀ ਗੱਲ ਹੈ, ਜਿਹੜਾ ਬਲੱਡ ਬਲੱਡ ਜਿਹੜਾ ਡੋਨੇਟ ਕਰਨਾ ਚਾਹੀਦਾ ਉੱਥੇ। ਔਰ ਇਹ ਤੁਸੀਂ ਦੇਖ ਸਕਦੇ ਆ ਐਕਟਿਵ ਭੈਣ ਆ ਔਰ ਕਾਫੀ ਹੋਰ ਵੀ ਇੱਥੇ ਭੈਣਾਂ ਜਿਹੜੀਆਂ ਲਾਈਨ ਦੇ ਵਿੱਚ ਹੈਗੀਆਂ ਜਿਨ੍ਹਾਂ ਨੇ ਬਲੱਡ ਡੋਨੇਟ ਕਰਨਾ ਆ। ਔਰ ਤੁਸੀਂ ਦੇਖਦੇ ਰਹੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਸਾਰਿਆਂ ਨੇ ਕਰਨਾ, ਚੰਗਾ ਮੈਸੇਜ ਦੇਣਾ ਹੈ ਸਾਰਿਆਂ। ਸੰਤ ਨਿਰੰਕਾਰੀ ਭਵਨ ਨੂਰਮਹਿਲ ਦੇ ਵਿੱਚ blood donation camp ਲੱਗ ਰਿਹਾ, ਉੱਥੇ ਹੀ ਬਲੱਡ ਬੈਂਕ ਦੇ ਇੰਚਾਰਜ ਡਾਕਟਰ ਰੁਪਿੰਦਰ ਕੌਰ ਜੀ ਇੱਥੇ ਆਪਣੀ ਪੂਰੀ ਟੀਮ ਲੈ ਕੇ ਆਏ ਆ। ਅ, ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਸਤਿ ਸ਼੍ਰੀ
ਡਾਕਟਰ ਸਾਹਿਬ, ਕਿਵੇਂ ਦਾ, ਪਹਿਲਾਂ ਤਾਂ ਦੱਸੋ ਅਰੇਂਜਮੈਂਟ ਕਿਵੇਂ ਦਾ ਹੈਗਾ ਨਿਰੰਕਾਰੀ ਭਵਨ ਦਾ?
ਹਾਂਜੀ, ਅ, ਮੈਂ Doctor Rupinder from Civil Hospital Jalandhar as a B T O। ਅੱਜ ਅਸੀਂ ਇੱਥੇ ਖੂਨਦਾਨ ਕੈਂਪ ਲਗਾਉਣ ਆਏ ਹਾਂ ਔਰ ਮੈਨੂੰ ਇੱਥੋਂ ਦਾ ਪ੍ਰਬੰਧ ਬਹੁਤ ਹੀ ਵਧੀਆ ਲੱਗਾ। Everything is systematic ਤੇ ਅ, ਜਿੱਦਾਂ ਡੋਨਰਸ ਆ ਰਹੇ ਹੈ, ਉਹਨਾਂ ਦਾ ਪ੍ਰੋਪਰਲੀ ਡੋਨੇਟ ਕਰਕੇ ਕੋਈ ਹੈਸਲ ਨਹੀਂ ਹੈ।
ਤੇ ਹੁਣ ਤੱਕ ਮੈਮ ਕਿੰਨੇ ਕੁ ਡੋਨੇਟ ਹੋ ਚੁੱਕੇ, ਬਲੱਡ ਡੋਨਰ ਹੋ ਚੁੱਕੇ?
ਹਾਂਜੀ, ਸਾਡੇ ਪੰਜਾਹ ਪਲੱਸ ਡੋਨਰਸ ਹੋ ਗਏ ਹੈ ਤੇ ਅ, ਹੋਰ ਵੀ ਹੋਣ ਦੀ ਆਸ ਹੈ।
ਜੀ।
ਹਾਂਜੀ।
ਤੇ ਮੈਡਮ, ਇਹ ਕੀ ਕਿਵੇਂ ਦਾ ਮੈਸੇਜ ਹੈਗਾ ਇਹਨਾਂ ਦਾ ਜਿਹੜਾ ਅੱਜ ਜਿਹੜਾ ਸਪੈਸ਼ਲੀ ਬਲੱਡ ਕੈਂਪ ਲਗਾਇਆ ਇਹਨਾਂ ਨੇ?
ਹਾਂਜੀ, ਅਸੀਂ ਬਹੁਤ ਆਭਾਰੀ ਹਾਂ ਸੰਤ ਨਿਰੰਕਾਰੀ ਮੰਡਲ ਅ, ਦੁਆਰਾ, ਜਿਨ੍ਹਾਂ ਨੇ ਸਾਨੂੰ ਗਵਰਨਮੈਂਟ ਹਸਪੀਟਲ ਦੀ ਟੀਮ ਨੂੰ ਅੱਜ ਇਨਵਾਈਟ ਕੀਤਾ ਤੇ ਅੱਜ ਇੱਥੇ ਬਾਬਾ ਗੁਰਬਚਨ ਸਿੰਘ ਜੀ ਦੇ ਅ, ਸ਼ਹੀਦੀ ਦਿਹਾੜੇ ਦੇ ਉਪਲਕਸ਼ ਵਿੱਚ ਜਿਹੜਾ Manav ekta diwas ਹੈ, ਉਹਦੇ ਅ, ਲਈ ਬਲੱਡ ਕੈਂਪ ਆਰਗੇਨਾਈਜ਼ ਕੀਤੇ ਗਏ ਹੈ ਤੇ ਅਸੀਂ ਬਹੁਤ ਆਭਾਰੀ ਹਾਂ ਕਿ ਇਹਨਾਂ ਨੇ ਸਾਨੂੰ ਅ, ਬੁਲਾਇਆ ਗਵਰਨਮੈਂਟ ਹਸਪੀਟਲ ਦੀ ਟੀਮ ਨੂੰ। ਤੇ ਅੱਗੇ ਵੀ ਜਦੋਂ ਵੀ ਕੋਈ ਜ਼ਰੂਰਤ ਪੈਂਦੀ ਹੈ ਜਾਂ ਕੋਈ ਆਪਾਤਕਾਲੀਨ ਸਥਿਤੀ ਆਉਂਦੀ ਹੈ ਜਾਂ ਪੇਸ਼ੈਂਟਸ ਨੂੰ ਜ਼ਰੂਰਤ ਹੁੰਦੀ ਹੈ ਤੇ ਅ, ਸੰਤ ਨਿਰੰਕਾਰੀ ਮੰਡਲ ਦੇ ਡੋਨਰਸ ਜਿਹੜੇ ਉਸੇ ਵੇਲੇ ਤਤਪਰ ਅ, ਉਪਲਬਧ ਹੁੰਦੇ ਹਨ ਬਲੱਡ ਡੋਨੇਟ ਕਰਨ ਲਈ ਤੇ ਅਸੀਂ ਅ, ਇਹਨਾਂ ਦੇ ਸ਼ੁਕਰਗੁਜ਼ਾਰ ਹਾਂ।
ਮੈਡਮ, ਅੱਜ ਦੇ ਦਿਨ ਲਈ ਕੀ ਮੈਸੇਜ ਹੈਗਾ ਵਾ ਲੋਕਾਂ ਦੇ ਵਾਸਤੇ ਜਿਹੜਾ?
ਹਾਂਜੀ, ਜਿਵੇਂ ਕਿ ਕਹਿੰਦੇ ਹਨ ਕਿ ਖੂਨ ਨਾਲੀਆਂ 'ਚ ਨਹੀਂ, ਨਾੜੀਆਂ 'ਚ ਵਹਿਣਾ ਚਾਹੀਦਾ ਹੈ, ਤਾਂ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਤੁਸੀਂ ਆ ਕੇ ਬਲੱਡ ਡੋਨੇਟ ਕਰੋ ਤਾਂ ਕਿ ਜਿਹੜੇ ਕਿ ਲੋੜਵੰਦ ਮਰੀਜ਼ ਹੈ, ਉਹਨਾਂ ਨੂੰ ਅਸੀਂ ਅ, ਖੂਨ ਮੁਫਤ ਵਿੱਚ ਦਿੰਦੇ ਹਾਂ ਗਵਰਨਮੈਂਟ ਹਸਪੀਟਲ 'ਚ। ਤੇ ਇਹੀ ਅ, ਸਾਡੀ ਹੈ ਕਿ ਅ, ਤੁਹਾਨੂੰ ਕਦੇ ਵੀ ਝਿਜਕਣਾ ਨਹੀਂ ਚਾਹੀਦਾ ਔਰ ਇੱਕ ਬਹੁਤ ਹੀ ਵਧੀਆ ਸੁਸਾਇਟੀ ਲਈ ਪੋਜ਼ਿਟਿਵ ਮੈਸੇਜ ਹੈ ਕਿ ਤੁਸੀਂ ਬਲੱਡ ਡੋਨੇਟ ਕਰਨਾ ਅ, ਕਰੋ।
ਮੈਡਮ, ਪੰਜਾਬ ਸਰਕਾਰ ਦੇ ਪੰ- ਪ- ਪੰਜਾਬ ਦੇ ਮੁੱਖ ਮੰਤਰੀ ਭ- ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਵੀ ਇੱਕ ਬਹੁਤ ਜ਼ਿਆਦਾ ਜਿਹੜੀ ਚੈਨ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਉਸ ਚੀਜ਼ ਦੇ ਮੱਦੇਨਜ਼ਰ ਅੱਜ ਕੱਲ੍ਹ ਦੇ ਜਿਹੜੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਹਾਂਜੀ, ਯੂਥ ਨੂੰ ਇਹੀ ਮੈਸੇਜ ਹੈ ਕਿ ਤੁਸੀਂ ਆਪਣੇ ਲਾਈਫ ਨੂੰ ਅ, ਗਲਤ ਦਿਸ਼ਾ ਵੱਲ ਲਿਜਾਣ ਦੀ ਬਜਾਏ ਤੁਸੀਂ ਇਹਨੂੰ ਅ, ਸਹੀ ਦਿਸ਼ਾ ਵੱਲ ਜਾਂ ਪੋਜ਼ਿਟਿਵ ਇੰਪੈਕਟ ਵੱਲ ਲੈ ਕੇ ਆਓ ਔਰ ਸਹੀ ਕੰਮਾਂ ਵਿੱਚ ਆਪਣੇ ਆਪ ਨੂੰ ਤੁਸੀਂ ਇਨਵੋਲਵ ਕਰੋ, ਬਿਜ਼ੀ ਰੱਖੋ, ਜਿੱਦਾਂ ਸੋਸ਼ਲ ਵਰਕ ਜਾਂ ਕਿਸੇ ਸੰਸਥਾ ਨਾਲ ਜੁੜਨਾ, ਜਿਵੇਂ ਕਿ ਇਹ ਵੀ ਅ, ਸੰਸ- ਸੰਤ ਨਿਰੰਕਾਰੀ ਮੰਡਲ ਵੀ ਇੱਕ ਬਹੁਤ ਵਧੀਆ ਸੰਸਥਾ ਹੈ ਜਿਹੜੀ ਕਿ ਸਹੀ ਦਿਸ਼ਾ ਦਿੰਦੀ ਹੈ। ਸੋ ਅ, ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਆਪਣੇ ਅ, ਆਪ ਨੂੰ ਯੂਟਿਲਾਈਜ਼ ਕਰੋ ਟਾਈਮ ਨੂੰ ਔਰ ਆਪਣੀ ਲਾਈਫ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਓ।
ਬਹੁਤ ਬਹੁਤ ਸ਼ੁਕਰੀਆ। ਅ, ਇਹ ਸੀ ਡਾਕਟਰ ਰੁਪਿੰਦਰ ਜੀ, ਜਿਨ੍ਹਾਂ ਨੇ ਦੱਸਿਆ ਵੀ ਹੁਣ ਤੱਕ ਜਿਹੜੇ ਪੰਜਾਹ ਤੋਂ ਉੱਪਰ ਜਿਹੜੇ ਡੋਨਰ ਜਿਹੜੇ ਬਲੱਡ ਡੋਨੇਟ ਕਰ ਚੁੱਕੇ ਆ ਔਰ ਇੱਥੇ ਦੇ ਇੱਥੇ ਦੇ ਜਿਹੜੇ ਮੁਖੀ ਮਹਾਤਮਾ ਸੰਤ ਨਿਰੰਕਾਰੀ ਭਵਨ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਔਰ ਤੁਸੀਂ ਦੇਖਦੇ ਰਹੋ R B India T V News. Cameraman Vicky ਦੇ ਨਾਲ, thank you. D A V public school Bilga ਦੇ ਜਿਹੜੇ ਪ੍ਰਿੰਸੀਪਲ ਇੱਥੇ ਸਪੈਸ਼ਲੀ ਪਹੁੰਚੇ ਆ। ਸਰ, ਨਮਸਕਾਰ ਸਰ।
ਨਮਸਕਾਰ ਜੀ।
ਸਰ, ਕਿਵੇਂ ਦਾ ਅਰੇਂਜਮੈਂਟ ਲੱਗਾ ਤੁਹਾਨੂੰ ਸੰਤ ਨਿਰੰਕਾਰੀ ਮਿਸ਼ਨ ਦਾ ਜਿਹੜਾ blood donation camp ਲੱਗਾ ਹੈ?
ਮੈਨੂੰ ਲੱਗਦਾ ਹੈ ਕਿ ਮੈਂ ਬਹੁਤ ਭਾਗਾਂ ਵਾਲਾ ਕਿ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੇਰੀ ਇੱਕ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਇਸ ਤਰ੍ਹਾਂ ਦੇ ਮਿਸ਼ਨ ਨਾਲ ਜੁੜੋ, ਆਣ ਕੇ ਜ਼ਰੂਰ ਦੇਖੋ, ਇੱਥੋਂ ਕੋਈ ਕੋਈ ਵੀ ਚੀਜ਼ ਤੁਹਾਨੂੰ ਚੰਗੀ ਚੀਜ਼ ਲੱਗਦੀ ਹੈ, ਉਹਨੂੰ ਹਾਸਲ ਕਰਕੇ ਜਾਓ। ਔਰ ਬਹੁਤ ਵਧੀਆ ਵੈਲ ਡਿਸਪਲਿਨਡ, ਮੈਨੂੰ ਤਾਂ ਇਹ ਲੱਗ ਰਿਹਾ ਵੀ ਇਹ ਨਿਰੰਕਾਰੀ ਮਿਸ਼ਨ ਦਾ ਘੱਟ ਲੱਗ ਰਿਹਾ, ਇਹ ਮੈਨੂੰ ਲੱਗਦਾ ਹਿੰਦੁਸਤਾਨ ਦੀ ਫੌਜ ਦਾ ਲੱਗ ਰਿਹਾ ਕਿ ਜਿੱਦਾਂ ਬੜੇ ਡਿਸਪਲਿਨ ਦੇ ਵਿੱਚ ਕੰਮ ਕੀਤਾ ਜਾ।
ਔਰ ਸਰ, ਲੋਕਾਂ ਨੂੰ ਕੀ ਮੈਸੇਜ ਹੈਗਾ ਅੱਜ ਦਾ ਜਿਹੜਾ ਇਹਨਾਂ ਵੱਲੋਂ ਇਹ ਕੈਂਪ, ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ?
ਬਹੁਤ ਅੱਛੀ ਗੱਲ ਹੈ ਕਿ ਜਿਵੇਂ ਕਿ ਪਹਿਲਾਂ ਕਈ ਵਾਰੀ ਮਹਾਪੁਰਸ਼ਾਂ ਨੇ ਬੋਲਿਆ ਹੈ ਕਿ ਜਿਹੜਾ ਬਲੱਡ ਹੈ, ਇਹਦਾ ਕੋਈ ਸਬਸਟੀਟਿਊਟ ਨਹੀਂ ਗਾ। ਅਹ ਜਿਸ ਤਰ੍ਹਾਂ ਇਹਨੇ ਕਿਹਾ ਸੰਜੀਵਨੀ ਬੂਟੀ ਹੈ, ਇਹ ਸੱਚਮੁੱਚ ਹੀ ਸੰਜੀਵਨੀ ਬੂਟੀ ਹੈ ਤੇ ਸਾਨੂੰ ਸਾਰਿਆਂ ਨੂੰ ਹੀ, ਹਰੇਕ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਔਰ ਮਾਨਵਤਾ ਦੇ ਕੰਮ ਆਉਣਾ ਚਾਹੀਦਾ ਹੈ।
ਬਹੁਤ ਬਹੁਤ ਸ਼ੁਕਰੀਆ। ਅਸ਼ਵਨੀ ਟਾਂਗੜੀ ਜੀ ਇੱਥੇ ਸਪੈਸ਼ਲੀ ਪਹੁੰਚੇ ਆ, ਚੇਅਰਮੈਨ ਡੀਏਵੀ ਪਬਲਿਕ ਸਕੂਲ। ਔਰ ਸਰ, ਕੀ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ?
ਸਭ ਤੋਂ ਪਹਿਲਾਂ ਆਪ ਸਭ ਨੂੰ ਨਮਸਕਾਰ। ਬੜਾ ਅੱਛਾ ਲੱਗ ਰਿਹਾ, ਅੱਛੇ ਬੜਾ ਗੁੱਡ ਐਨਵਾਇਰਮੈਂਟ ਹੈ, ਬੜੇ ਬੜੇ ਮਹਾਂਪੁਰਸ਼ ਆਏ ਹੈ ਔਰ really the momentum is really great. I see that ਭੈਣਾਂ ਭਾਈ ਬੜੇ ਚਾਅ ਦੇ ਨਾਲ ਇੱਥੇ ਬੈਂਚਾਂ ਲੇਟੇ ਆ ਔਰ ਖੂਨ ਦੇ ਰਹੇ ਆ। I would say this is a good appreciation. ਜਦੋਂ ਮੈਂ ਇੱਥੇ ਹੁੰਦਾ ਸੀ, ਮੈਂ ਕੈਨੇਡਾ ਰਹਿਣਾ, ਉਸ ਟਾਈਮ ਤੇ ਰਿਵਾਜ ਨਹੀਂ ਸੀ।
ਤੇ I think with the last twenty thirty years Baba Hardev Singh the motivation ਦੇ ਨਾਲ ਚੱਲੇ ਆ ਰਿਹਾ।
ਛਿਆਸੀ, ਇਹ ਛਿਆਸੀ ਤੋਂ ਚੱਲ।
ਹੁਣ ਦੇਖੋ, ਹੋਰ ਵੀ ਜਿਹੜੇ ਮਿਸ਼ਨ ਹੈ, ਮੈਂ ਟਾਂਡੋ ਰਹਿੰਦਾ, ਉੱਥੇ ਮੰਦਿਰ ਵੀ ਆ, ਉਹ ਗੁਰਦੁਆਰੇ ਵੀ ਆ, ਤੇ ਆਲ ਵੈਰੀ ਐਪਰੀਸ਼ੀਏਟ ਦੇ, ਉਹ ਵੀ ਪ੍ਰੋਗਰਾਮ ਕਰਦੇ ਆ, ਚਰਚ 'ਚ ਬੜਾ ਲੱਗਦਾ। ਸੋ I think ਇਹ ਸਾਡੀ ਸੋਸਾਇਟੀ ਦੀ ਨੀਡਸ ਹੈ। ਜੇ ਆਪਾਂ ਨਹੀਂ ਖੂਨ ਦੇਣਾ, ਦੇਣਾ ਕਿਹਨੇ ਆ? ਕਿਉਂਕਿ ਇਹ ਸਾਡੇ ਕਿਸੇ ਭੈਣ ਭਾਈ ਦੇ ਕੰਮ ਆ ਸਕਦਾ। Actually, this the biggest donation my in my opinion. ਬਾਕੀ ਮੈਂ ਵੈਲਗਾ ਦਾ, ਸਾਰੀ ਸੰਗਤ ਦਾ ਔਰ ਸਾਰੇ ਜਿੱਥੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈਆਂ ਦਿੰਦਾ ਇਸ ਚੀਜ਼ ਦੀਆਂ। ਇਹ ਇਸ ਤਰ੍ਹਾਂ ਉਪਰਾਲੇ ਕਰਦੇ ਰਹਿਣ। ਇਹ ਇੱਕ ਸਾਲ ਬਾਅਦ ਨਹੀਂ, ਮੇਰੀ ਅਰਜ਼ ਹੈ, ਇਹ ਮੋਸਟਲੀ ਵੀ ਤਿੰਨ ਚਾਰ ਵਾਰੀ ਸਾਲ 'ਚ ਹੋ ਜਾਂਦਾ, ਹੋਰ ਉਪਰਾਲਾ ਹੋਏਗਾ। ਇਹਦੇ ਨਾਲ ਨਾਲ ਜੋ ਪ੍ਰਿੰਸੀਪਲ ਰਵੀ ਸ਼ਰਮਾ ਜੀ ਨੇ ਪਹਿਲਾਂ ਮੈਂਸ਼ਨ ਕੀਤਾ, ਜਿਹੜੀ ਐਨਵਾਇਰਮੈਂਟ ਹੈ, greenery is very important too. We need a clean air, clean water, clean diet. ਅਗਰ ਜੇ ਉਪਰਾਲੇ ਹੋ ਜਾਣ, ਭਗਤੀ ਦੇ ਨਾਲ ਆਪਣੇ ਵੀ ਹੋਏਗੀ। That's all, thank you.
ਚਲੋ ਚਲੋ।
ਬਹੁਤ ਬਹੁਤ ਸ਼ੁਕਰੀਆ sir, thank you so much. Sant Nirankari Bhawan Nurmahal ਦੇ ਵਿੱਚ ਜਿਵੇਂ ਕਿ ਅਸੀਂ ਜਿਹੜੇ ਜਿੰਨੇ ਵੀ ਡੋਨਰ ਸੀ, ਉਹਨਾਂ ਨਾਲ ਗੱਲਬਾਤ ਵੀ ਕੀਤੀ ਔਰ ਵਿਸ਼ੇਸ਼ ਖੂਨਦਾਨ ਕੈਂਪ ਜਿਹੜਾ ਇੱਥੇ ਨੂਰਮਹਿਲ ਭਵਨ ਤੇ ਲੱਗਾ ਹੋਇਆ ਔਰ ਇੱਥੇ ਸਪੈਸ਼ਲੀ ਪਹੁੰਚੇ ਆ ਮਾਸਟਰ ਮਲਕੀਤ ਚੰਦ ਜੀ, ਜੋ ਕਿ ਫਗਵਾੜੇ ਦੇ ਸੰਯੋਜਕ, ਨਿਰੰਕਾਰੀ ਭਵਨ ਤੋਂ ਸੰਯੋਜਕ ਆ ਔਰ ਉਹਨਾਂ ਨਾਲ ਗੱਲਬਾਤ ਕਰਦੇ ਆ। ਅਹ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਕੀ ਮੈਸੇਜ ਹੈਗਾ ਜੀ ਜਿਹੜਾ ਅੱਜ ਸਪੈਸ਼ਲੀ ਖੂਨਦਾਨ ਕੈਂਪ ਲੱਗਾ ਹੈ?
ਇਹ ਤਾਂ ਸੰਤ ਨਿਰੰਕਾਰੀ ਮੰਡਲ ਔਰ ਵੱਲੋਂ ਇਹ ਹੁਕਮ ਹੈ ਔਰ ਸਤਿਗੁਰ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਵਸ ਤੇ, ਆਪਣੇ ਸ਼ਹੀਦੀ ਦਿਵਸ ਉੱਤੇ ਅੱਜ ਵੀ ਬਾਬਾ ਹਰਦੇਵ ਸਿੰਘ ਜੀ ਦੇ ਹੁਕਮ ਅਨੁਸਾਰ ਵੀ ਖੂਨ ਜਿਹੜਾ ਹੈ ਉਹ ਨਾਲੀਆਂ 'ਚ ਨਹੀਂ, ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਇਸੇ ਸੰਦਰਭ ਦੇ ਵਿੱਚ ਇਹ ਨੂਰਮਹਿਲ ਵਿਖੇ ਕੈਂਪ ਲਾਇਆ ਜਾ ਰਿਹਾ ਹੈ ਔਰ ਅੱਜ ਤਕਰੀਬਨ ਸਾਡੇ ਸਾਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਪੰਜ ਸੌ ਕੈਂਪ, ਪੰਜ ਸੌ blood donation camp ਲਾ ਰਹੇ ਔਰ ਤਕਰੀਬਨ ਤਕਰੀਬਨ ਪੰਜਾਹ ਹਜ਼ਾਰ ਯੂਨਿਟ ਜਿਹੜਾ ਹੈ ਉਹ ਖੂਨ ਇਕੱਠਾ ਕਰਨ ਦਾ ਮਿਸ਼ਨ ਹੈ। ਤੇ ਮਿਹਰ ਕਰੋ ਕਿ ਸੱਚਾ ਪਾਤਸ਼ਾਹ ਔਰ ਆ- ਆਸ ਹੈ ਤੇ ਮਾਨਵਤਾ ਹੈ। ਕਹਿੰਦੇ ਨੇ ਕਿ ਮਾਨਵ ਦਾ ਜਿਹੜਾ ਖੂਨ ਹੈ ਮਾਨਵ ਨੂੰ ਜੇ ਮਿਲ ਜਾਏ ਤਾਂ ਇਹਦੇ ਨਾਲ ਦੀ ਕੋਈ ਰੀਸ ਨਹੀਂ ਹੈ। ਅੱਜ ਸਤਿਗੁਰੂ ਮਾਤਾ ਸੀਸਾ ਜੀ ਮਹਾਰਾਜ ਔਰ ਇਹ ਆਸ਼ੀਰਵਾਦ ਸਾਨੂੰ ਦੇ ਰਹੇ ਨੇ ਔਰ ਇਹ ਮਹਾਂਪੁਰਸ਼ ਜਿਹੜੇ ਹਨ ਉਹ ਜਿਹੜਾ ਖੂਨਦਾਨ ਕਰ ਰਹੇ ਨੇ ਔਰ ਇਹਨਾਂ ਦਾ ਇਹੀ ਹੈ ਕਿ ਸਾਰੇ ਮਾਨਵ ਦੇ ਵਿੱਚ ਇਹ ਸਾਡਾ ਜਿਹੜਾ ਇੱਕ ਇੱਕ ਬੂੰਦ ਜਿਹੜੀ ਹੈ ਉਹ ਮਿਸ਼ਨ ਦੇ ਲਈ ਜਾਂ ਦੁਨੀਆ ਦੇ ਲਈ ਕੰਮ ਆ ਜਾਏ। ਪਿਆਰ ਸੇ ਬੋਲੋ ਧੰਨ ਨਿਰੰਕਾਰ।
ਔਰ ਸਪੈਸ਼ਲੀ ਇੱਥੇ ਜਿਹੜੇ ਅਹ, ਖੇਤਰੀ ਸੰਚਾਲਕ ਜਲੰਧਰ ਖੇਤਰ ਦੇ ਭਾਈ ਸਾਹਿਬ ਜਸਵਿੰਦਰ ਸਿੰਘ ਜੀ, ਉਹ ਵੀ ਇੱਥੇ ਪਹੁੰਚੇ ਆ। ਜਸਵਿੰਦਰ ਜੀ, ਕੀ ਮੈਸੇਜ ਹੈਗਾ ਜਿਹੜਾ ਅੱਜ ਬਲੱਡ ਕੈਂਪ ਲੱਗਾ ਹੈ?
ਅਹ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਜੀ ਹਮੇਸ਼ਾ ਕਿਹਾ ਕਰਦੇ ਸੀਗੇ ਕਿ ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਨੇ ਸਹਾਰਾ, ਕਿ ਮਾਨਵਤਾ ਨੂੰ ਸਮਰਪਿਤ ਇਹ ਜੋ ਦਿਵਸ ਹੈ ਕਿ ਮਾਨਵ ਨੂੰ ਮਾਨਵ ਦੇ ਸੰਬੰਧ ਵਿੱਚ ਹੀ ਖੜਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਸੰਦੇਸ਼ ਵੀ ਹੈ ਬਾਬਾ ਗੁਰਬਚਨ ਸਿੰਘ ਜੀ ਦਾ ਕਿ ਜਿਹੜਾ ਇਨਸਾਨ ਦਾ ਖੂਨ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਨਾ ਕਿ ਨਾਲੀਆਂ ਦੇ ਵਿੱਚ, ਕਿ ਇਨਸਾਨ ਇਨਸਾਨ ਦੇ ਨਾਲ ਮਿਲ ਕੇ ਚੱਲੇਗਾ ਤਾਂ ਹੀ ਸਾਡਾ ਜੋ ਇਹ ਮਿਸ਼ਨ ਹੈ ਤੇ ਸਾਡਾ ਇਹ ਸੰਸਾਰ ਹੈ, ਖੁਸ਼ਹਾਲੀ ਦੇ ਵਿੱਚ ਜ਼ਿੰਦਗੀ 'ਚ ਬਤੀਤ ਕਰ ਸਕਦਾ ਹੈ।
ਔਰ ਸਾਡੇ ਵਿੱਚ ਗੁਰਮੋਹਨ ਜੀ, ਜਿਹੜੇ ਸੰਤ ਨਿਰੰਕਾਰੀ ਭਵਨ ਮੁਖੀ ਅਹ ਮੁਖੀ ਮਹਾਤਮਾ ਹੈ ਤੋਂ ਅਹ, ਸਤਿ ਸ਼੍ਰੀ ਅਕਾਲ ਸਰ। ਇਹ ਕਿਵੇਂ ਦਾ ਰਿਹਾ ਅੱਜ ਦਾ ਪ੍ਰੋਗਰਾਮ ਔਰ ਕਿੰਨੇ ਕੁ ਜਿਹੜੇ ਬਲੱਡ ਡੋਨੇਟ ਹੋ ਚੁੱਕੇ ਆ ਹੁਣ ਤੱਕ?
ਤਕਰੀਬਨ ਸੌ ਦੇ ਨੇੜੇ ਹੋ ਚੱਲੇ ਆ, ਮਹਾਂਪੁਰਸ਼ ਖੂਨਦਾਨ ਕਰ ਚੁੱਕੇ ਆ ਤੇ ਤਕਰੀਬਨ ਆਸ ਹੈ ਕਿ ਡੇਢ ਸੌ ਦੇ ਨੇੜੇ ਹੋ ਜਾਣਗੇ। ਤੇ ਸਾਰਿਆਂ ਦਾ ਹੀ ਬਹੁਤ ਵਧੀਆ ਸਹਿਯੋਗ ਰਿਹਾ, ਸਮਾਜ ਸੇਵੀ ਸੰਸਥਾਵਾਂ ਦਾ ਵੀ, ਸੰਤ ਨਿਰੰਕਾਰੀ ਸੇਵਾ ਦਲ ਦਾ ਵੀ ਔਰ ਐਸਐਨਸੀਐਫ ਦੇ ਮੈਂਬਰਾਂ ਦਾ ਵੀ ਔਰ ਨੂਰਮਹਿਲ ਦੀ ਸਾਧ ਸੰਗਤ ਦਾ ਵੀ ਪੂਰਨ ਸਹਿਯੋਗ, ਤਨ ਮਨ ਧਨ ਦੀ ਸੇਵਾ ਕੀਤੀ ਜਿਹਨਾਂ ਨੇ। ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ।
ਬਹੁਤ ਬਹੁਤ ਸ਼ੁਕਰੀਆ ਗੁਰਮੋਹਨ ਜੀ। ਔਰ ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਸੰਤ ਨਿਰੰਕਾਰੀ ਮਿਸ਼ਨ ਦਾ ਜਿਹੜਾ ਮੈਸੇਜ ਹੈ ਪੂਰੀ ਦੁਨੀਆ ਤੱਕ ਪਹੁੰਚ ਸਕੇ। ਤੁਸੀਂ ਦੇਖਦੇ ਰਹੋ ਆਰਬੀ ਇੰਡੀਆ ਟੀਵੀ ਨਿਊਜ਼। ਮੈਂ ਕੈਮਰਾਮੈਨ ਵਿਕ ਦੇ ਨਾਲ, ਧੰਨਵਾਦ।